ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਧੰਨਵਾਦ ਸੰਦੀਪ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ।
ਡੱਲਾ ਸਾਹਿਬ, 23 ਦਸੰਬਰ ਨੂੰ ਯਾਨੀ ਪਰਸੋਂ SGPC ਨੇ ਫੇਰ ਇੱਕ ਮੀਟਿੰਗ ਸੱਦ ਲਈ ਹੈ। ਹੁਣ ਇਸ ਮੀਟਿੰਗ ਦੇ ਵਿੱਚ ਜਾਂ ਤਾਂ ਇਦਾਂ ਲੱਗਦਾ ਹੈ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ ਉਹ ਵਾਪਸ ਹੋਊਗੀ, ਤੇ ਜਾਂ ਫਿਰ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਇਹ ਅਸਤੀਫਾ ਦੇ ਜਾਣਗੇ। ਉਹ ਇਸ ਕਰਕੇ ਕਿਉਂਕਿ ਹਰਜਿੰਦਰ ਸਿੰਘ ਧਾਮੀ ਸਾਨੂੰ ਸਾਰਿਆਂ ਨੂੰ ਪਤਾ ਕਿ ਬੀਬੀ ਜਗੀਰ ਕੌਰ ਦੇ ਨਾਲ ਜਿਹੜੀ ਉਹਨਾਂ ਨੇ ਭਾਸ਼ਾ ਦਾ ਇਸਤੇਮਾਲ ਕੀਤਾ ਉਸ ਮਾਮਲੇ 'ਚ ਫਸੇ ਹੋਏ ਆ। ਦੂਜੇ ਪਾਸੇ ਅਕਾਲੀ ਦਲ ਦੇ ਕੁਝ ਆਗੂ ਅੱਜ ਮਾਛੀਵਾੜਾ ਗੁਰਦੁਆਰਾ ਸਾਹਿਬ ਪਹੁੰਚਦੇ ਆ। ਉਹ ਇਸ ਕਰਕੇ ਜਾਂਦੇ ਆ ਵੀ ਉੱਥੇ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਜੀ ਪਹੁੰਚੇ ਹੁੰਦੇ ਆ, ਉਹਨਾਂ ਨੂੰ ਮਿਲਣਾ ਚਾਹੁੰਦੇ ਆ ਤੇ ਗਿਆਨੀ ਜੀ ਉਹਨਾਂ ਨੂੰ ਸਾਫ਼ ਸ਼ਬਦਾਂ 'ਚ ਕਹਿ ਦਿੰਦੇ ਆ ਬਈ ਮੈਂ ਫਿਲਹਾਲ ਵਿਅਸਤ ਹਾਂ, ਮੈਂ ਬਿਜ਼ੀ ਹਾਂ ਕਿਉਂਕਿ ਸ਼ਹੀਦੀ ਜੋੜ ਮੇਲੇ ਚੱਲ ਰਹੇ ਆ, ਜਦੋਂ ਇਹ ਸਮਾਪਤ ਹੋ ਜਾਣਗੇ ਉਸ ਤੋਂ ਬਾਅਦ ਮੇਰੇ ਨਾਲ ਗੱਲ ਕਰਿਓ। ਹੁਣ ਤੀਜਾ ਬੜਾ ਅਹਿਮ ਸਵਾਲ ਇਹ ਹੈ ਵੀ ਇੱਕ ਪਾਸੇ ਜਿੱਥੇ ਅਕਾਲੀ ਦਲ ਦੇ ਉੱਤੇ ਸੰਕਟ ਹੈ, ਉੱਥੇ ਹੀ ਅਕਾਲੀ ਦਲ ਚੋਂ ਬਾਹਰ ਕੱਢੇ ਗਏ ਇੱਕ ਆਗੂ ਜਿਹੜੇ ਆ ਉਹ ਆਪਣਾ ਵੀਡੀਓ ਸੋਸ਼ਲ ਮੀਡੀਆ ਉੱਤੇ ਬਾਦਸਤੂਰ ਪੋਸਟ ਕਰ ਰਹੇ ਆ। ਕੀ ਅਕਾਲੀ ਦਲ ਆਪਣੇ ਉਸ ਐਕਸ ਕੁਲੀਗ ਨੂੰ ਵੀ ਸਮਝਾਊਗਾ ਵੀ ਭਾਈ ਫਿਲਹਾਲ ਤੁਸੀਂ ਕੋਈ ਵੀਡੀਓ ਪੋਸਟ ਨਾ ਕਰੋ ਕਿਉਂਕਿ ਮਾਮਲਾ ਪਹਿਲਾਂ ਹੀ ਬਹੁਤ ਉਲਝਿਆ ਹੋਇਆ? ਸੋ ਇਹ ਤਿੰਨ ਬੜੇ ਅਹਿਮ ਸਵਾਲ ਹੈ ਡੱਲਾ ਸਾਹਿਬ, ਇੱਕ ਇੱਕ ਕਰਕੇ ਤੁਹਾਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਹੁਣ 23 ਦਸੰਬਰ ਨੂੰ ਯਾਨੀ ਪਰਸੋਂ SGPC ਦੀ ਮੀਟਿੰਗ ਹੋਣ ਵਾਲੀ ਹੈ, ਇਹਦੇ ਵਿੱਚ ਕੀ ਹੋ ਸਕਦਾ ਹੈ ਜੀ?
ਦੇਖੋ, ਪਿਛਲੇ 2-3 ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਾਹ ਪਿਆ ਪਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਵੱਖਰੇ ਵੱਖਰੇ ਸੁਰਾਂ ਤੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਅੱਗੇ ਵਧ ਰਹੇ ਨੇ। ਜਿਸ ਤਰ੍ਹਾਂ ਸੁਖਜਿੰਦਰ ਸਿੰਘ ਧਾਮੀ ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਬੁਲਾਈ ਗਈ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਤਿੰਨ ਮੈਂਬਰੀ ਕਮੇਟੀ ਬਣਾਈ ਗਈ, ਉਹਨਾਂ ਨੂੰ 15 ਦਿਨਾਂ ਲਈ ਜਿਹੜਾ ਉਹਨਾਂ ਦਾ ਕਾਰਜ ਭਾਰ ਹੈ ਉਹ ਨਾ ਕਰਨ ਦੀ ਗੱਲ ਕੀਤੀ ਗਈ। ਔਰ ਤੁਸੀਂ ਵੇਖੋ ਕਿ ਸ਼ਹੀਦੀ ਜੋੜ ਮੇਲ ਦਾ ਸਮਾਂ, ਉਸ ਵੇਲੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੀਟਿੰਗਾਂ ਤੇ ਮੀਟਿੰਗਾਂ ਕਰ ਰਹੀ ਹੈ ਤੇ ਪੰਜਾਬ ਦੇ ਚੋਣ ਕਮਿਸ਼ਨ ਨੂੰ ਕਹਿ ਰਹੇ ਸੀ ਕਿ ਸ਼ਹੀਦੀ ਜੋੜ ਮੇਲ ਦੇ ਦਿਨਾਂ ਦੇ ਵਿੱਚ ਤੁਸੀਂ ਵੋਟਾਂ ਨਾ ਕਰਾਇਓ। ਤੇ ਸ਼੍ਰੋਮਣੀ ਅਕਾਲੀ ਦਲ ਬਜਾਏ ਇਸ ਦੇ ਕਿ ਇਹ ਬੜੇ ਜਿਹੜੇ ਦੁੱਖ ਵਾਲੇ ਦਿਨ ਨੇ, ਮਹੱਤਵਪੂਰਨ ਦਿਨ ਨੇ, ਸ਼ਹੀਦੀ ਵਾਲੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੇ ਉਹਨਾਂ ਮਸਲਿਆਂ 'ਚ ਉਲਝੀ ਪਈ ਹੈ ਜਿਹੜੇ ਮਸਲੇ ਬਾਅਦ ਦੇ ਵਿੱਚ ਵਿਚਾਰੇ ਜਾ ਸਕਦੇ ਨੇ। ਔਰ ਮੇਰਾ ਤਾਂ ਇਹ ਮੰਨਣਾ ਹੈ, ਦੇਖੋ ਸਾਡੇ ਦੇਸ਼ ਦੇ ਰਾਸ਼ਟਰਪਤੀ ਹੋਣ, ਗਵਰਨਰ ਹੋਣ, ਉਹਨਾਂ ਤੇ ਕਾਰਵਾਈ ਨਹੀਂ ਹੋ ਸਕਦੀ ਇਹਨਾਂ ਅਹੁਦਿਆਂ ਤੇ ਰਹਿੰਦੇ, ਤੇ ਸਾਡੇ ਸਭ ਤੋਂ ਵੱਡੇ ਤਖਤ ਪੰਜ ਔਰ ਸ਼੍ਰੀ ਅਕਾਲ ਤਖਤ ਸਾਹਿਬ ਹੋ ਗਏ, ਤਖਤ ਦਮਦਮਾ ਸਾਹਿਬ ਹੋ ਗਏ, ਉੱਥੋਂ ਦੇ ਜਥੇਦਾਰ ਦੇ ਖਿਲਾਫ ਕਹਿੰਦੇ ਜੀ ਸ਼ਿਕਾਇਤ ਆਈ ਹੈ, ਜਿਹੜਾ ਮਾਮਲਾ ਨਾ ਧਰਮ ਨਾਲ ਸੰਬੰਧਿਤ ਹੈ, ਨਾ ਉਹ ਪੰਥਕ ਮਾਮਲਾ ਹੈ, ਉਹ ਮਾਮਲਾ ਨਿਰੋਲ ਦੇਖਿਆ ਜਾਵੇ ਤਾਂ ਇੱਕ ਨਿੱਜੀ ਜੀਵਨ ਨਾਲ ਸੰਬੰਧਿਤ ਹੈ। ਔਰ ਉਹ ਮਾਮਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਰਟ ਕਚਹਿਰੀਆਂ ਦੇ ਵਿੱਚ ਨਿਬੜਨ ਲਈ ਭੇਜ ਦੇਣੇ ਚਾਹੀਦੇ ਆ। ਉਹਨਾਂ ਮਾਮਲਿਆਂ ਨੂੰ ਮੈਨੂੰ ਲੱਗਦਾ ਹੈ ਕਿ ਉਭਾਰ ਕੇ ਜਿਹੜੇ ਜਥੇਦਾਰ ਸਾਹਿਬ ਨੇ ਨਾ, ਜਿਵੇਂ ਕਹਿ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਵੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਹ ਕੋਰਟ ਆਫ ਜਸਟਿਸ, ਜਿਹੜੀਆਂ ਸਾਡੀਆਂ ਅਦਾਲਤਾਂ ਨੇ, ਉੱਥੋਂ ਦੇ ਮਾਮਲੇ ਨੇ। ਜਿਵੇਂ ਪੰਜ ਸਿੰਘ ਸਾਹਿਬਾਨਾਂ ਨੇ ਸਰਕਾਰ ਦੀਆਂ ਗਲਤੀਆਂ ਸੀ, ਉਹਦੇ ਤੇ ਸਜ਼ਾਵਾਂ ਲਾਤੀਆਂ, ਸਜ਼ਾ ਭੁਗਤ ਲਈ, ਪਰ ਉਹ ਅਦਾਲਤਾਂ 'ਚ ਤਾਂ ਹਜੇ ਵੀ ਮਾਮਲੇ ਚੱਲ ਰਹੇ ਨੇ ਨਾ। ਉਹ ਅਦਾਲਤਾਂ ਦਾ ਕੰਮ ਹੈ ਵੀ ਉਹਦੇ 'ਚ ਕੌਣ ਦੋਸ਼ੀ ਹੈ, ਕੌਣ ਨਹੀਂ।
ਨਹੀਂ, ਬਿਲਕੁਲ।
ਸੋ ਜਥੇਦਾਰ ਸਾਹਿਬਾਨਾਂ ਨੂੰ ਮੇਰਾ ਇਹ ਮੰਨਣਾ ਹੈ ਕਿ ਜਥੇਦਾਰ ਸਾਹਿਬਾਨਾਂ ਦੇ ਉੱਤੇ ਅਗਰ ਕਿਸੇ ਤਰ੍ਹਾਂ ਦੀ ਕੋਈ ਜਾਂਚ ਬਿਠਾਉਣੀ ਹੈ, ਇੱਕ ਤਾਂ ਸਿੱਧੇ ਸਿੱਧੇ ਉਹਦਾ ਫੈਸਲਾ ਮੁੱਖ ਜਥੇਦਾਰ ਸਾਹਿਬ ਕੋਲੇ ਹੋਣਾ ਚਾਹੀਦਾ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੱਖ ਪੰਥ ਲਈ ਸੁਪਰੀਮ ਹੈ। ਜਿਵੇਂ ਸੁਪਰੀਮ ਕੋਰਟ ਹੋ ਗਈ, ਧਾਰਮਿਕ ਮਸਲੇ ਤੇ ਤਾਂ ਇਹ ਸੁਪਰੀਮ ਕੋਰਟ ਤੋਂ ਵੀ ਵੱਡਾ ਹੈ ਸ਼੍ਰੀ ਅਕਾਲ ਤਖਤ ਸਾਹਿਬ। ਧਰਮ ਦੀ ਗੱਲ ਸੁਪਰੀਮ ਕੋਰਟ ਦੀ ਬਜਾਏ ਅਕਾਲ ਤਖਤ ਸਾਹਿਬ ਦਾ ਵੱਡਾ ਕੱਦ ਹੈ, ਵੱਡਾ ਰੁਤਬਾ ਹੈ।
ਤੁਸੀਂ ਦੇਖੋ ਨਾ ਡੱਲਾ ਸਾਹਿਬ ਜੀ,
ਹੁਣ ਜੇ ਜਥੇਦਾਰ ਸਾਹਿਬਾਨਾਂ ਦੇ ਖਿਲਾਫ ਕਿਸੇ ਵੀ ਸ਼ਿਕਾਇਤ ਤੇ ਜਾਂਚਾਂ ਹੋਣ ਲੱਗ ਗਈਆਂ, ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਨੂੰ ਇਹ ਤੈਅ ਕਰਨਾ ਪਊਗਾ ਕਿ ਸਿਰਫ ਤੇ ਸਿਰਫ ਅਸੀਂ ਕੋਈ ਧਾਰਮਿਕ ਮਸਲੇ ਨੇ, ਪੰਥਕ ਕੋਈ ਕਿਸੇ ਦੇ ਪੱਖਪਾਤ ਦੀ ਕਿਸੇ ਜਥੇਦਾਰ ਤੇ ਸ਼ਿਕਾਇਤ ਹੈ ਕਿਸੇ ਫੈਸਲੇ 'ਚ, ਗੱਲ ਸਮਝ ਆਉਂਦੀ ਹੈ। ਨਿੱਜੀ ਜੀਵਨ ਦੇ ਜਿਹੜੇ ਮਾਮਲੇ ਨੇ, ਵਰਤਾਰੇ ਨੇ, ਉਹ ਜਾਂਚਾਂ ਨਹੀਂ ਹੋਣੀਆਂ ਚਾਹੀਦੀਆਂ, ਉਹ ਕੋਰਟ ਕਚਹਿਰੀਆਂ ਤੱਕ ਮਾਮਲਾ ਛੱਡਣਾ ਚਾਹੀਦਾ। ਹੁਣ ਇੱਕ ਹੋਰ ਵੀ ਮੈਨੂੰ ਲੱਗਦਾ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਇਹ ਤੈਅ ਕਰ ਦੇਣਾ ਚਾਹੀਦਾ ਕਿ ਸਾਰੇ ਜਥੇਦਾਰ ਸਾਹਿਬਾਨਾਂ ਦੇ ਮਾਮਲੇ 'ਚ ਅਗਰ ਕੋਈ ਵੀ ਕਾਰਵਾਈ ਦਾ ਕੋਈ ਫੈਸਲਾ ਕਰਨਾ ਹੈ, ਅਗਰ ਕਿਸੇ ਇੱਕ ਜਥੇਦਾਰ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਲੱਗਦਾ SGPC ਨੂੰ, ਤੇ ਪਹਿਲਾਂ ਦੂਜੇ ਚਾਰ ਜਥੇਦਾਰ ਸਾਹਿਬਾਨ ਉਹਦੇ ਤੇ ਫੈਸਲਾ ਕਰਨਗੇ ਵੀ ਕੀ ਇਹਦੇ ਤੇ ਜਾਂਚ ਦੀ ਲੋੜ ਹੈ ਜਾਂ ਨਹੀਂ। ਉਸ ਤੋਂ ਬਾਅਦ ਸਵਾਲ ਹੋਣਾ ਚਾਹੀਦਾ ਹੈ ਕਿ ਮੈਂਬਰੀ ਕਮੇਟੀ ਬਣੇ, ਕੌਣ ਇਹਦੀ ਜਾਂਚ ਕਰੇ। ਸੋ
ਔਰ ਡੱਲਾ ਸਾਹਿਬ, ਜਿਹੜਾ ਬੰਦਾ ਇਲਜ਼ਾਮ ਲਗਾ ਰਿਹਾ ਨਾ, ਦੱਸਿਆ ਜਾ ਰਿਹਾ, ਉਹ ਵੀ ਇੱਕ ਗ੍ਰੰਥੀ ਸਿੰਘ ਆ। ਜੇ ਜਥੇਦਾਰ ਸਾਹਿਬ ਚਾਹਣ ਤਾਂ ਉਹਨੂੰ ਆਪਣੇ ਕੋਲ ਬੁਲਾ ਸਕਦੇ ਆ, ਤਲਬ ਕਰ ਸਕਦੇ ਆ, ਉਹਦੇ ਕੋਲੋਂ ਪੁੱਛ ਕੇ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾ ਸਕਦਾ।
ਨਹੀਂ, ਮੈਂ ਉਹੀ ਕਹਿ ਰਿਹਾ ਨਾ, ਮੇਰੇ ਕਹਿਣ ਦਾ ਮਤਲਬ ਹੈ ਕਿ ਧਰਮ ਨਾਲ ਸੰਬੰਧਿਤ ਵਿਸ਼ੇ ਹੀ ਜਥੇਦਾਰਾਂ ਨਾਲ ਸੰਬੰਧਿਤ ਨੇ ਜਿਹੜੇ, ਉਹ ਜਾਂਚ ਹੋਣੇ ਚਾਹੀਦੇ ਨੇ। ਦੂਸਰੇ ਵਿਸ਼ਿਆਂ ਦੇ ਵਿੱਚ ਜਿਹੜੀ ਜਾਂਚ ਹੈ ਉਹ ਸਾਡੀਆਂ ਲੀਗਲ ਅਥਾਰਟੀਜ਼ ਨੂੰ ਦੇਣੀਆਂ ਚਾਹੀਦੀਆਂ ਨੇ, ਮੇਰਾ ਇਹ ਮੰਨਣਾ ਹੈ। ਹੁਣ
ਜਾਂ ਤੇ ਕੇਸ ਦੇ ਦੇ ਹੀ ਪੁਲਿਸ ਨੂੰ ਦੇਣਾ ਚਾਹੀਦਾ।
ਦੂਸਰਾ ਜਿਹੜਾ ਵਿਸ਼ਾ ਕਿ ਹੁਣ ਜਿਹੜੀ ਮੀਟਿੰਗ ਹੈ, ਇਸ ਮੀਟਿੰਗ ਦੇ ਵਿੱਚ ਕੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਿਹੜੀ ਕਮੇਟੀ ਬਣੀ ਸੀ, ਕੀ ਉਹ ਕਮੇਟੀ ਭੰਗ ਕਰ ਦਿੱਤੀ ਜਾਵੇਗੀ?
ਜੀ।
ਉਹ ਜਾਂਚ ਖਾਰਜ ਕਰਕੇ ਸਾਰਾ ਅਧਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ ਜਾਏਗਾ, ਗਿਆਨੀ ਰਘਬੀਰ ਸਿੰਘ ਹੁਣਾਂ ਨੂੰ, ਕਿ ਤੁਸੀਂ ਇਹਦੇ ਤੇ ਫੈਸਲਾ ਕਰੋ, ਜਾਂ ਜਾਂਚ ਕਮੇਟੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੀ ਰਿਪੋਰਟ ਕਰਨ ਨੂੰ ਕਿਹਾ ਜਾਏਗਾ? ਹੁਣ ਇਹਦੇ ਪਿੱਛੇ ਵੀ ਕਈ ਕਾਰਨ ਹੈ, ਆਪਾਂ ਉਹਦੇ ਤੇ ਵੀ ਗੱਲ ਕਰਦੇ ਹਾਂ। ਹੁਣ ਇੱਕ ਗੱਲ ਹੋਰ ਜਿਹੜੀ ਹੋ ਸਕਦੀ ਹੈ, ਜਿਵੇਂ ਤੁਸੀਂ ਸਵਾਲ 'ਚ ਵੀ ਕਿਹਾ ਕਿ ਜਿਹੜੀ ਇਸ ਵਾਰ ਦੀ ਕਾਰਜਕਾਰਨੀ, ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕੀ ਸੁਖਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਪੇਸ਼ ਕਰਨਗੇ?
ਹਰਜਿੰਦਰ ਸਿੰਘ ਧਾਮੀ ਜੀ। ਜੀ
ਕੀ SGPC ਪ੍ਰਧਾਨ ਆਪਣਾ ਅਸਤੀਫਾ ਪੇਸ਼ ਕਰ ਸਕਦੇ ਨੇ ਉੱਥੇ? ਤੇ ਇਹ ਵੀ ਕੀ ਸੰਭਵ ਹੈ ਕਿ ਉੱਥੇ ਕੋਈ ਨਵਾਂ ਪ੍ਰਧਾਨ ਚੁਣਿਆ ਜਾਵੇ? ਇਹ ਇਸ ਕਰਕੇ ਮਹੱਤਵਪੂਰਨ ਹੈ ਕਿ ਮਹਿਲਾ ਕਮਿਸ਼ਨ ਜ਼ਰੂਰ ਹਰਜਿੰਦਰ ਸਿੰਘ ਧਾਮੀ ਹੋਣਾਂ ਤੇ ਕੋਈ ਨਾ ਕੋਈ ਕਾਰਵਾਈ ਕਰੇਗਾ, ਕਿਉਂਕਿ ਬੀਬੀ ਜਗੀਰ ਕੌਰ ਨੇ ਕਾਰਵਾਈ ਕਰਵਾਉਣ ਦੇ ਸੰਕੇਤ ਦਿੱਤੇ ਸੀ ਔਰ ਮਹਿਲਾ ਕਮਿਸ਼ਨ ਨੂੰ ਫ੍ਰੀ ਹੈਂਡ ਦਿੱਤਾ ਸੀ ਕਿ ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਕਾਰਵਾਈ ਕਰਾਓ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਸੰਦੀਪ ਜੀ ਕਿ ਮਹਿਲਾ ਕਮਿਸ਼ਨ ਕਿਸ ਤਰ੍ਹਾਂ ਦੀ ਕ੍ਰਿਮੀਨਲ ਪ੍ਰੋਸੀਡਿੰਗ ਦਾ ਹੁਕਮ ਦਿੰਦੀ ਹੈ, ਕਿਸ ਤਰ੍ਹਾਂ ਦੀ ਜਿਹੜੀ ਪੰਜਾਬ ਦੀ ਪੁਲਿਸ ਨੂੰ ਉਹ ਡਾਇਰੈਕਸ਼ਨ ਦਿੰਦੇ ਨੇ। ਔਰ ਅਗਰ ਕ੍ਰਿਮੀਨਲ ਪ੍ਰੋਸੀਡਿੰਗ ਸ਼ੁਰੂ ਹੁੰਦੀ ਹੈ ਤੇ ਫਿਰ ਧਾਮੀ ਸਾਹਿਬ ਦੇ ਲਈ ਬਤੌਰ SGPC ਪ੍ਰਧਾਨ ਕੰਮ ਕਰਨਾ ਬੜਾ ਔਖਾ ਹੋਏਗਾ। ਇਸ ਕਰਕੇ ਮੈਨੂੰ ਲੱਗਦਾ ਹੈ ਜਿਹੜੀ 23 ਦਸੰਬਰ ਦੀ ਮੀਟਿੰਗ 'ਚ ਹੈ, ਉਹਦੇ ਵਿੱਚ SGPC ਦਾ ਪ੍ਰਧਾਨ ਨਵਾਂ ਆ ਸਕਦਾ, ਉਹ ਅਸਤੀਫਾ ਦੇ ਕੇ ਕਿਸੇ ਨੂੰ ਹੋਰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਭਾਵੇਂ ਕੋਈ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਕੰਮ ਕਰੇ, ਇਹ ਵੀ ਗੱਲ ਹੋ ਸਕਦੀ ਹੈ। ਔਰ ਇਹ ਦੋਨਾਂ ਹਾਲਾਤਾਂ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਸੋਚ ਸਮਝ ਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬਹੁਤ ਸੋਚ ਸਮਝ ਕੇ ਫੈਸਲੇ ਲੈਣੇ ਪੈਣਗੇ। ਔਰ ਹੁਣ sukhbir singh badal ਪ੍ਰਧਾਨ ਨਹੀਂ ਹੈ, ਅਗਰ ਉਸ ਕਮੇਟੀ 'ਚ ਕੋਈ ਨਵਾਂ ਪ੍ਰਧਾਨ ਚੁਣ ਲਿਆ ਜਾਂਦਾ ਜਾਂ ਕਿਸੇ ਨੂੰ ਐਕਟਿੰਗ ਪ੍ਰਧਾਨ ਲਾਇਆ ਜਾਂਦਾ ਹੈ, ਉਹ ਕੌਣ ਹੋਏਗਾ ਇਹ ਵੀ ਬਹੁਤ ਨਿਰਭਰ ਕਰੇਗਾ। ਉਹ ਵੀ ਕੋਈ ਨਿਰਪੱਖ ਸ਼ਖਸੀਅਤ ਆਉਣੀ ਚਾਹੀਦੀ ਹੈ, ਕਿਉਂਕਿ ਕਿਤੇ ਦੁਬਾਰਾ ਉਸ ਤਰ੍ਹਾਂ ਦੇ ਇਲਜ਼ਾਮ ਨਾ ਲੱਗ ਜਾਣ ਕਿ ਇੱਕ ਵਾਰ ਫੇਰ ਉਹਨਾਂ ਲੋਕਾਂ ਨੂੰ ਹੀ ਦੁਬਾਰਾ ਪ੍ਰਧਾਨਗੀ ਸੌਂਪੀ ਗਈ ਜਿਹੜੇ ਕਿਤੇ ਨਾ ਕਿਤੇ ਕਿਸੇ ਖਾਸ ਲੌਬੀ ਦੇ ਨਜ਼ਦੀਕੀ ਮੰਨੇ ਜਾਂਦੇ ਨੇ। ਕਿਉਂਕਿ ਅਕਾਲੀ ਦਲ 'ਚ ਇਸ ਵਕਤ ਸਭ ਤੋਂ ਵੱਡੀ ਚਿੰਤਾ ਕੀ ਹੈ ਕਿ ਅਕਾਲੀ ਦਲ 'ਚ ਧੜੇ ਬਣ ਗਏ। ਭਾਵੇਂ 2 ਦਸੰਬਰ ਨੂੰ ਜਥੇਦਾਰ ਸਾਹਿਬਾਨਾਂ ਨੇ ਦਾਗੀ ਬਾਗੀ ਖਤਮ ਕਰਤੇ ਸੀ, ਪਰ ਲੀਡਰਾਂ ਨੇ ਉਹ ਗੱਲ ਮੰਨੀ ਨਹੀਂ। ਤੁਸੀਂ ਜ਼ਿਕਰ ਕਰ ਰਹੇ ਸੀ ਇੱਕ ਵਿਅਕਤੀ ਦੀ ਵੀਡੀਓ ਦਾ, ਜਿਹਨੇ ਇੱਕ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਜਿਹੜੀ ਵੀਡੀਓ ਜਾਰੀ ਕੀਤੀ ਹੈ। ਮੇਰਾ ਮੰਨਣਾ ਹੈ ਕਿ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ, ਉਹ ਮਾਮਲਾ ਵੀ ਸਿੱਧੇ ਸਿੱਧੇ ਵਿਰਸਾ ਸਿੰਘ ਵਲਟੋਹਾ ਨੂੰ ਮੀਡੀਆ 'ਚ ਵੀਡੀਓ ਜਾਰੀ ਨਾ ਕਰਕੇ ਜਥੇਦਾਰ ਸਾਹਿਬਾਨਾਂ ਨੂੰ ਹੀ ਬੇਨਤੀ ਕਰਨੀ ਚਾਹੀਦੀ ਹੈ ਅਗਰ ਕੋਈ ਆਪਣੀ ਗੱਲ ਉਹ ਕਰਨਾ ਚਾਹੁੰਦੇ ਨੇ। ਹੁਣ ਦੂਸਰੀ ਗੱਲ, ਮੈਂ ਜਿਹੜੀ ਗੱਲ ਸੋਚ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਦੀ ਵੀ ਲੌਬੀ ਹੈ, ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਦਾ ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਲਈ ਵੀ ਸੌਫਟ ਕਾਰਨਰ ਹੈ।
ਜੀ,
ਉਹ ਵੀ ਅੱਜ ਦੇ ਸਮੇਂ 'ਚ ਉਹ ਵੀ ਸੋਚ ਰਹੇ ਹੋਣਗੇ ਸੰਦੀਪ ਜੀ ਕਿ ਕਿਵੇਂ ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਮਾਮਲੇ ਦੇ ਵਿੱਚ ਕੰਮ ਕੀਤਾ ਜਾਵੇ ਕਿ ਵਿਰਸਾ ਸਿੰਘ ਵਲਟੋਹਾ ਉਹਨਾਂ ਦੀ ਰੀ-ਐਂਟਰੀ ਹੋ ਸਕੇ।
ਜੀ। ਦੇਖੋ, ਜਿਹੜਾ ਜ਼ਿਕਰ ਡੱਲਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕੀਤਾ ਨਾ ਵੀ ਇੱਕ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ 2 ਦਸੰਬਰ ਵਾਲੇ ਫੈਸਲਿਆਂ ਨੂੰ ਲੈ ਕੇ, ਕਈ ਬੁੱਧੀਜੀਵੀਆਂ ਨਾਲ ਮੇਰੀ ਗੱਲ ਹੋਈ ਆ, ਤੋ ਆਪਾਂ ਵੀ ਜਦੋਂ ਗੈਰ ਰਸਮੀ ਤੌਰ ਦੇ ਉੱਤੇ ਇਸ ਪ੍ਰੋਗਰਾਮ ਤੋਂ ਪਹਿਲਾਂ ਗੱਲ ਕਰ ਰਹੇ ਸੀਗੇ, ਤੇ ਗੱਲਾਂ ਇਹੀ ਹੈ ਵੀ ਇੱਕ ਤਾਂ ਉਹ ਜਿਹੜਾ ਫਕਰੇ ਕੌਮ ਹੈ, ਕਹਿੰਦੇ ਜੀ ਉਹ ਵਾਪਸ ਦਵਾ ਦਿਓ, ਤੇ ਦੂਜਾ ਐਂਟਰੀ ਕਹਿੰਦੇ ਵੀ ਕਿਸੇ ਤਰੀਕੇ ਵਿਰਸਾ ਵਲਟੋਹਾ ਦੀ ਦੁਬਾਰਾ ਪਾਰਟੀ ਦੇ ਵਿੱਚ ਕਹਿੰਦੇ ਵੀ ਕਰਵਾਈ ਜਾਵੇ, ਇਹਦਾ ਵੀ ਦਬਾਅ ਕਹਿੰਦੇ ਵੀ ਬਣਾਇਆ ਜਾ ਸਕਦਾ।
ਜੀ
ਇਸੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਕਹਿ ਰਿਹਾ ਵੀ ਮੈਂ ਸ਼ਾਮਲ ਹੀ ਨਹੀਂ ਹੋਣਾ ਕਿਸੇ ਮੀਟਿੰਗ 'ਚ।
ਦੇਖੋ, ਬਿਲਕੁਲ ਇਹ ਲਗਾਤਾਰ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ, ਦੇਖੋ ਇਹਦਾ ਕੋਈ ਸਾਡੇ ਕੋਲੇ ਤੱਥ ਤਾਂ ਨਹੀਂ ਹੈਗਾ, ਸਾਡੇ ਕੋਲੇ ਕੋਈ ਸਬੂਤ ਤਾਂ ਨਹੀਂ ਹੈ, ਲੇਕਿਨ ਇਹ ਉਹ ਗੱਲਾਂ ਨੇ ਜਿਹੜੀਆਂ ਚਰਚਾ 'ਚ ਨੇ, ਜਿਹੜੀਆਂ ਕਿਤੇ ਨਾ ਕਿਤੇ ਦੱਬੇ ਸੁਰ ਦੇ ਵਿੱਚ ਉੱਠਦੀਆਂ ਨੇ।
ਬਿਲਕੁਲ। ਬਿਲਕੁਲ।
ਹੁਣ ਇਹਦੇ ਤੇ ਕੋਈ ਸਪਸ਼ਟੀਕਰਨ ਦੇਣਾ ਚਾਹਵੇ ਆਪਣਾ ਤੇ ਉਹਨਾਂ ਦਾ ਸਵਾਗਤ ਹੈ, ਅਸੀਂ ਉਹਨਾਂ ਦੀ ਗੱਲ ਵੀ ਅੱਗੇ ਕਰ ਦਿਆਂਗੇ। ਪਰ ਮੇਰਾ ਇਹ ਮੰਨਣਾ ਹੈ ਕਿ ਬੜੀ ਕਸੂਤੀ ਸਥਿਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਫਸ ਗਈ ਔਰ ਜਿਹੜੀ ਮੀਟਿੰਗ ਹੈ, ਇਸ ਮੀਟਿੰਗ ਦੇ ਪਿੱਛੇ ਇੱਕ ਮਨਸ਼ਾ ਇਹ ਵੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿ ਜਿਹੜਾ ਸੁਨੇਹਾ ਜਾ ਰਿਹਾ ਹੈ ਲੋਕਾਂ 'ਚ ਜਾਂ ਪੰਥ ਦੇ ਵਿੱਚ, ਜਿਹੜਾ ਸੁਨੇਹਾ ਜਾ ਰਿਹਾ ਹੈ ਕਿ ਗਿਆਨੀ ਰਘਬੀਰ ਸਿੰਘ ਹੋਣੀ ਨਾ ਖੁਸ਼ ਨੇ।
ਬਿਲਕੁਲ।
ਔਰ ਸਵਾਲ ਇਹ ਵੱਡਾ ਹੈ ਕਿ ਕੱਲ ਪਤਾ ਲੱਗਿਆ ਕਿ ਮਾਛੀਵਾੜਾ ਸਾਹਿਬ ਦੇ ਗੁਰਦੁਆਰਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਮਿਲਣ ਗਏ ਸੀ।
ਜੀ ਜੀ, ਦਲਜੀਤ ਚੀਮਾ, ਬਲਵਿੰਦਰ ਭੂੰਦੜ ਤੇ ਦਿੱਲੀ ਤੋਂ ਪਰਮਜੀਤ ਸਰਨਾ।
ਜੀ, ਇਹ ਮਿਲਣ ਗਏ ਸੀ ਔਰ ਪਤਾ ਲੱਗਿਆ ਕਿ ਇਹ ਲੋਕ ਕੁਝ ਨਾ ਕੁਝ ਜਿਹੜੇ ਚਲੰਤ ਮਸਲੇ ਨੇ ਉਹਨਾਂ ਤੇ ਗੱਲ ਕਰਨਾ ਚਾਹੁੰਦੇ ਸੀ, ਪਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਇਹ ਕਹਿ ਦਿੱਤਾ ਕਿ ਕਿਉਂਕਿ ਸ਼ਹੀਦੀ ਜੋੜ ਮੇਲ ਹੈ, ਇਸ ਕਰਕੇ ਇਸ ਤੋਂ ਬਾਅਦ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲ ਕਰਾਂਗੇ। ਹਾਲ ਦੀ ਘੜੀ ਮੇਰਾ ਸਾਰਾ ਜਿਹੜਾ ਧਿਆਨ ਹੈ ਉਹ ਸ਼ਹੀਦ ਜੋੜ ਮੇਲੇ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਧਾਰਮਿਕ ਸਮਾਗਮ ਨੇ ਔਰ ਜੋ ਸੁਨੇਹਾ ਔਰ ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ ਉਹ ਉਹਨਾਂ ਨੂੰ ਪੂਰਨ ਕਰਨ ਦੇ ਵਿੱਚ ਲੱਗੇ ਹੋਏ ਨੇ।
ਸਮਾਗਮ ਨੇ ਜਾਂ ਬਿਲਕੁਲ।
ਇਹਦਾ ਮਤਲਬ ਹੈ,
ਪਰ ਇੱਕ ਗੱਲ ਡੱਲਾ ਸਾਹਿਬ, ਦੇਖੋ ਨਾ, ਹੁਣ ਅਕਾਲੀ ਲੀਡਰ ਜਿਹੜੇ ਆ ਇਹ ਕਾਹਲੇ ਕਿੰਨੇ ਪੈ ਗਏ ਆ। ਜਿੱਥੇ ਜਦੋਂ ਸੁਖਬੀਰ ਬਾਦਲ ਨੂੰ ਇਹ ਸਾਰਾ ਮਾਮਲਾ ਸ਼ੁਰੂ ਹੋਇਆ, ਮੇਰਾ ਖਿਆਲ ਹੈ ਜੁਲਾਈ ਮਹੀਨੇ ਦੀ ਗੱਲ ਹੈ, ਇਹਨਾਂ ਨੇ ਠਰਮਾ ਰੱਖਿਆ, ਉਹ ਜੁਲਾਈ ਤੋਂ ਕਰਦੇ ਕਰਾਉਂਦਿਆਂ ਦਸੰਬਰ ਆ ਗਿਆ। ਹੁਣ ਵੀ ਅਗਰ ਇਹ ਥੋੜਾ ਠਰਮੇ ਦੇ ਨਾਲ ਇਦਾਂ ਰੱਖਣ ਤੇ ਹੋ ਸਕਦਾ ਲੋਕਾਂ ਦੇ ਵਿੱਚ ਇੱਕ ਇਹਨਾਂ ਦੀ ਇਮੇਜ ਜਿਹੜੀ ਆ ਉਹ ਠੀਕ ਹੋਵੇ। ਪਰ ਜਿੱਦਾਂ ਇਹ ਕਾਹਲੇ ਪੈ ਗਏ ਤੇ ਜਿੱਦਾਂ ਜਥੇਦਾਰ ਸਾਹਿਬ ਨੇ ਵੀ ਕਹਿ ਦਿੱਤਾ ਵੀ ਭਾਈ ਹਜੇ ਮੈਂ ਕੋਈ ਪੋਲੀਟੀਕਲ ਮੈਟਰ ਡਿਸਕਸ ਨਹੀਂ ਕਰ ਸਕਦਾ, ਇਹਦੇ ਨਾਲ ਕਿਤੇ ਨਾ ਕਿਤੇ ਕਾਹਲ ਦਿਖਦੀ ਆ ਵੀ ਹੁਣ ਇਹ ਚਾਹੁੰਦੇ ਵੀ ਫਟਾਫਟ ਸਾਰਾ ਕੁਝ ਹੋ ਜਾਵੇ।
ਦੇਖੋ ਮੇਰਾ ਇਹ ਮੰਨਣਾ ਹੈ ਇਹ ਮਾਮਲੇ ਬਹੁਤ ਹੌਲੀ-ਹੌਲੀ ਹੁਣ ਨਿਬੜਨਗੇ।
ਬਿਲਕੁਲ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਭ ਤੋਂ ਪਹਿਲਾਂ ਤਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਇਹ ਕਮੇਟੀ ਬਣਾਉਣ ਦੀ ਕਾਹਲ ਨਹੀਂ ਸੀ ਕਰਨੀ ਚਾਹੀਦੀ। ਉਹ ਕਿਉਂ?
ਇੱਕ ਪਾਸੇ ਤਾਂ ਸ਼ਹੀਦ ਜੋੜ ਮੇਲੇ, ਸ਼ਹੀਦ ਜੋੜ ਮੇਲ, ਔਰ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਤੇ, ਜਿਹੜੇ ਕਿ ਇੱਕ ਤਖਤ ਦੇ ਮੁਖੀ ਨੇ, ਉਹਨਾਂ ਦੇ ਉੱਤੇ ਕਮੇਟੀ ਦੀ ਸਿਫਾਰਿਸ਼ ਕਰ ਦਿੰਦੀ ਹੈ। ਇਸ ਤਰ੍ਹਾਂ ਦੇ ਫੈਸਲਿਆਂ ਨਾਲ ਸੰਗਤ ਦੇ ਵਿੱਚ ਵੀ ਕੋਈ ਚੰਗਾ ਪ੍ਰਭਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਹੀਂ ਗਿਆ। ਹੁਣ ਮੈਨੂੰ ਇਹ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਜਿਸ ਤਰ੍ਹਾਂ ਨਾਲ ਇਸ ਪੂਰੇ ਮਾਮਲੇ ਤੇ ਚੁੱਪ ਬਣਾ ਲਈ, ਕਹਿੰਦੇ ਨੇ ਜਿਹੜਾ ਕਿਸੇ ਵਿਅਕਤੀ ਦੀ ਚੁੱਪ ਹੈ ਨਾ ਜਿਹੜੀ, ਉਹ ਦੂਸਰੇ ਵਿਅਕਤੀ ਲਈ ਪਰੇਸ਼ਾਨੀ ਦਾ ਕਾਰਨ ਬਣ ਜਾਂਦੀ ਹੈ ਕਈ ਵਾਰ। ਹੁਣ ਅਕਾਲੀ ਦਲ ਦੀ ਲੀਡਰਸ਼ਿਪ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੀਡਰਸ਼ਿਪ, ਇਹਨਾਂ ਦੋਹਾਂ ਲੀਡਰਸ਼ਿਪਾਂ ਨੂੰ ਇਹ ਹਜੇ ਤੱਕ ਸਮਝ ਨਹੀਂ ਆ ਰਿਹਾ ਕਿ ਗਿਆਨੀ ਰਘਬੀਰ ਸਿੰਘ ਹੋਣੀ ਕੀ ਕਰਨ ਵਾਲੇ ਨੇ ਆਉਂਦੇ ਦਿਨਾਂ 'ਚ, ਉਹਨਾਂ ਦਾ ਸਟੈਂਡ ਕੀ ਹੋਏਗਾ, ਅਗਰ ਉਹ ਨਾਰਾਜ਼ ਨੇ ਤੇ ਉਹ ਕਿਸ ਹੱਦ ਤੱਕ ਨਾਰਾਜ਼ ਨੇ, ਕਿਉਂਕਿ ਇਹ ਵੀ ਹੋ ਸਕਦਾ ਹੈ ਕਿ ਸ਼ਹੀਦ ਜੋੜ ਮੇਲੇ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਹੋਣੀ ਕੋਈ ਫੈਸਲਾ ਕਰਨ। ਹੁਣ ਮੈਨੂੰ ਤਾਂ ਇਹ ਵੀ ਲੱਗਦਾ ਕਿ ਕਿਉਂਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨੇ, ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਉਹ ਆਪਣੇ ਵੱਲੋਂ ਹੁਕਮ ਵੀ ਦੇ ਸਕਦੇ ਨੇ, ਉਹ ਹੁਕਮ ਵੀ ਦੇ ਸਕਦੇ ਨੇ, ਉਹਨਾਂ ਕੋਲੇ ਤਾਕਤਾਂ ਨੇ ਬਤੌਰ ਸਭ ਤੋਂ ਵੱਡੇ ਜਥੇਦਾਰ। ਇਹ ਗੱਲ ਬਾਅਦ ਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਸਕੱਤਰੇਤ ਹੈ ਉਹ ਆਪਸ ਦੇ ਵਿੱਚ ਤੈਅ ਕਰੇ ਕਿ ਕੀ ਇਹ ਮਰਿਆਦਾ ਮੁਤਾਬਕ ਹੈ, ਕੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮਾਂ ਮੁਤਾਬਕ ਹੈ, ਉਹ ਬਾਅਦ ਦੇ ਵਿਸ਼ੇ ਨੇ। ਪਰ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਾ ਕੁਝ ਬਤੌਰ ਨਿਯਮ ਕਰ ਰਹੀ ਹੈ? ਇਹ ਵੀ ਇੱਕ ਸਵਾਲ ਬਹੁਤ ਵੱਡਾ ਹੈ ਜਿਹਦੇ ਉੱਤੇ ਡਿਬੇਟਾਂ ਅੱਜ ਕੱਲ੍ਹ ਹੋ ਰਹੀਆਂ ਨੇ, ਕਿਉਂਕਿ ਜਦੋਂ ਅਸੀਂ ਵੇਖਦੇ ਹਾਂ ਕਿ ਨਰੈਣ ਸਿੰਘ ਚੌੜਾ ਦੇ ਮਾਮਲੇ ਦੇ ਵਿੱਚ ਵੀਡੀਓ ਅਕਾਲੀ ਲੀਡਰਾਂ ਕੋਲੇ ਤਾਂ ਜਾ ਰਹੀ ਹੈ ਤੇ ਸੁਰੱਖਿਆ ਨਾਲ ਜੁੜੇ ਮਾਮਲੇ ਦੀ ਵੀਡੀਓ ਪੁਲਿਸ ਕੋਲੇ ਨਹੀਂ ਜਾ ਰਹੀ। ਇਹ ਕੀ ਇਹ ਕੋਈ ਨਿਯਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਅਗਰ ਕੋਈ ਇਸ ਤਰ੍ਹਾਂ ਦੀ ਵੀਡੀਓ ਜਿਹੜੀ ਸੁਰੱਖਿਆ ਦੇ ਨਾਲ ਜੁੜੀ ਹੋਵੇ ਉਹ ਅਸੀਂ ਪਹਿਲਾਂ ਲੀਡਰਸ਼ਿਪ ਨੂੰ ਦੇਣੀ ਹੈ, ਪੁਲਿਸ ਨੂੰ ਨਹੀਂ ਦੇਣੀ? ਇਸ ਕਰਕੇ ਬਹੁਤ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਮਲੇ ਦੇ ਵਿੱਚ ਵੀ ਸਵਾਲਾਂ ਚ ਆਉਂਦਾ, ਜਿਹਦਾ ਜਵਾਬ ਸੰਗਤ ਵੀ ਮੰਗ ਰਹੀ ਹੈ, ਲੋਕ ਵੀ ਮੰਗ ਰਹੇ ਨੇ। ਹੁਣ ਜਿਹੜਾ ਤੁਹਾਡਾ ਮਹੱਤਵਪੂਰਨ ਸਵਾਲ ਸੀ ਜਿਹੜਾ ਤੁਸੀਂ ਸ਼ੁਰੂ 'ਚ ਵੀ ਚੱਕਿਆ, ਗਿਆਨੀ ਰਘਬੀਰ ਸਿੰਘ ਹੋਣੀ ਕਿਸ ਰੂਪ 'ਚ ਫੈਸਲਾ ਕਰਨਗੇ ਸੰਦੀਪ ਜੀ, ਉਹਦੇ ਉੱਪਰ ਭਵਿੱਖ ਦੀ ਅਕਾਲੀ ਦਲ ਦੀ ਸਿਆਸਤ ਔਰ ਪੰਜਾਬ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਕਿਰਦਾਰ ਔਰ ਭੂਮਿਕਾ, ਇਹ ਸਾਰਾ ਕੁਝ ਤੈਅ ਹੋਏਗਾ। ਅਗਰ ਗਿਆਨੀ ਰਘਬੀਰ ਸਿੰਘ ਹੋਣੀ ਸਖਤ ਫੈਸਲਾ ਲੈਂਦੇ ਨੇ ਤਾਂ ਇਹ ਮੰਨਿਆ ਜਾਏਗਾ ਕਿ 2 ਦਸੰਬਰ ਦੇ ਫੈਸਲੇ ਜਿਸ ਤਰ੍ਹਾਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਬਾਕੀ ਜਥੇਦਾਰ ਸਾਹਿਬਾਨਾਂ ਨੇ ਲਏ ਸੀ, ਉਸ ਤੋਂ ਬਾਅਦ ਅੱਜ ਵੀ ਸਾਰੇ ਜਥੇਦਾਰ ਸਾਹਿਬ ਉਸੇ ਤਰ੍ਹਾਂ ਨਾਲ ਆਪਣੀ ਬਿਨਾਂ ਕਿਸੇ ਦਬਾਅ ਝੱਲਣ ਵਾਲੀ ਨੀਤੀ ਦੇ ਤਹਿਤ ਫੈਸਲੇ ਕਰ ਰਹੇ ਨੇ। ਉਹਨਾਂ ਹਾਲਾਤਾਂ ਦੇ ਵਿੱਚ ਅਗਰ SGPC ਵੱਲੋਂ ਜਾਂ ਕਿਸੇ ਵੀ ਲੌਬੀ ਵੱਲੋਂ ਜਥੇਦਾਰਾਂ ਦੇ ਖਿਲਾਫ ਕੋਈ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਉਹਨਾਂ ਨੂੰ ਮੁੜ ਤਬਦੀਲ ਜਾਂ ਬਦਲਣ ਦੀ ਕੋਸ਼ਿਸ਼ ਕੀਤੀ ਗਈ, ਤੇ ਉਹਦੇ ਨਾਲ ਜਿਹੜੇ ਜਥੇਦਾਰ ਸਾਹਿਬਾਨਾਂ ਦੀ ਤਾਕਤ ਹੈ ਉਹਨੇ ਹੋਰ ਵੱਡੇ ਹੋਣਾ, ਉਹਨੇ ਕਮਜ਼ੋਰ ਨਹੀਂ ਹੋਣਾ, ਔਰ ਆਮ ਲੋਕਾਂ ਦਾ ਜਿਹੜਾ ਜਾਂ ਪੰਥ ਦਾ ਸਾਥ ਹੈ ਉਹ ਉਹਨਾਂ ਨੂੰ ਜ਼ਿਆਦਾ ਜ਼ੋਰ ਨਾਲ ਮਿਲੇਗਾ। ਉਹ ਹਾਲਾਤ, ਉਹ ਲੋਕ ਜਿਹੜੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਵਿੰਗੇ ਟੇਢੇ ਫੈਸਲੇ ਕਰਕੇ, ਉਹਨਾਂ ਲਈ ਹੋਰ ਨਾ ਪੱਖੀ ਹੋ ਸਕਦੇ ਨੇ ਹਾਲਾਤ। ਮੇਰਾ ਇਹ ਆਬਜ਼ਰਵੇਸ਼ਨ ਹੈ।
ਅੱਛਾ ਡੱਲਾ ਸਾਹਿਬ, ਅੱਜ ਨਾ ਡਾਕਟਰ ਦਲਜੀਤ ਚੀਮਾ ਜਿਹੜੇ ਆ, ਉਹ ਜਦੋਂ ਮੀਡੀਆ ਨਾਲ ਗੱਲ ਕਰ ਰਹੇ ਸੀਗੇ ਤਾਂ ਉਹਨਾਂ ਨੇ ਕਿਹਾ ਵੀ ਪ੍ਰਧਾਨ ਸਾਹਿਬ ਭਾਵ ਕਿ ਸੁਖਬੀਰ ਬਾਦਲ, ਕਹਿੰਦੇ ਵੀ ਇਹ ਤਾਂ ਬੜੇ ਕਾਹਲੇ ਆ ਵੀ ਮੇਰਾ ਅਸਤੀਫਾ ਜਿਹੜਾ ਹੈ ਪ੍ਰਵਾਨ ਹੋ ਜਾਣਾ ਚਾਹੀਦਾ, ਮੈਨੂੰ 2-3 ਮਹੀਨੇ ਦੀ ਤੁਸੀਂ ਛੁੱਟੀ ਦਿਓ, ਮੈਂ ਕੁਝ ਨਿੱਜੀ ਕੰਮ ਜਿਹੜੇ ਆ, ਪਰਿਵਾਰਕ ਮਸਲੇ ਆ, ਉਹ ਹੱਲ ਕਰਨੇ ਆ। ਹੁਣ ਡੱਲਾ ਸਾਹਿਬ, ਸਵਾਲ ਇਹ ਹੈ ਵੀ ਜੇ ਬਾਦਲ ਸਾਹਿਬ, ਸੁਖਬੀਰ ਬਾਦਲ ਇੰਨੇ ਕਾਹਲੇ ਸੀਗੇ ਤੇ ਫਿਰ 20 ਦਿਨ ਕਿਉਂ ਲਏ ਗਏ? ਇਹ 20 ਦਿਨ ਨਾ ਲਏ ਗਏ ਹੁੰਦੇ ਤਾਂ ਹਰਜਿੰਦਰ ਧਾਮੀ ਤੇ ਬੀਬੀ ਜਗੀਰ ਕੌਰ ਵਾਲਾ ਮਸਲਾ ਪੈਦਾ ਹੀ ਨਾ ਹੁੰਦਾ। ਅਗਰ ਸੁਖਬੀਰ ਬਾਦਲ ਚਾਹੁੰਦੇ ਆ ਵੀ ਉਹਨਾਂ ਦੇ ਘਰ ਦੇ ਵਿੱਚ ਜਾਂ ਜਿੱਦਾਂ ਉਹ ਦੱਸ ਰਿਹਾ ਵੀ ਉਹਨਾਂ ਨੂੰ ਕੁਝ ਘਰੇਲੂ ਕੰਮ ਆ, ਤੇ ਫਿਰ ਇਹ ਪਹਿਲੇ ਦਿਨ ਕਿਉਂ ਨਹੀਂ ਪ੍ਰਵਾਨ ਕਰ ਲਏ ਗਏ? ਹੁਣ ਵੈਸੇ ਵਰਕਿੰਗ ਕਮੇਟੀ ਦੀ ਮੀਟਿੰਗ ਵੀ ਸੱਦੀ ਹੈ ਇਹਨਾਂ ਨੇ 27 ਤਰੀਕ ਤੋਂ ਬਾਅਦ।
ਦੇਖੋ, ਮੇਰਾ ਇਹ ਮੰਨਣਾ ਹੈ ਕਿ sukhbir singh badal ਉਹਨਾਂ ਨੇ ਜਦੋਂ ਅਸਤੀਫਾ ਹੀ ਦੇਤਾ, ਫਿਰ ਉਹਨਾਂ ਨੂੰ ਇਸ ਗੱਲ ਦੀ ਚਿੰਤਾ ਕਿਉਂ ਕਿ ਮੇਰਾ ਅਸਤੀਫਾ ਪ੍ਰਵਾਨ ਕਰ ਲਓ? ਜਦੋਂ ਕੋਈ ਵਿਅਕਤੀ ਅਸਤੀਫਾ ਹੀ ਦੇ ਗਿਆ, ਅਗਰ ਉਹ ਕਹਿਣ ਜੀ ਅਸੀਂ ਅਸਤੀਫਾ ਨਾ ਮਨਜ਼ੂਰ ਕਰਦੇ ਹਾਂ, ਕੀ sukhbir singh badal ਮੰਨ ਲੈਣਗੇ?
ਗੱਲ ਤੇ ਇਹੀ ਹੈ।
ਉਹ ਕਹਿ ਦੇਣ ਵੀ ਤੁਸੀਂ, ਮੈਂ ਆਪਣਾ ਅਸਤੀਫਾ ਸੌਂਪਤਾ ਜੀ, ਤੁਸੀਂ ਪ੍ਰਵਾਨ ਕਰੋ ਨਾ ਕਰੋ ਹੁਣ ਤੁਹਾਡੇ ਤੇ ਹੈ। ਦੂਸਰਾ, ਜਦੋਂ 14 ਦਸੰਬਰ ਜਦੋਂ ਮਿਆਦ ਹੀ ਖਤਮ ਹੋ ਗਈ ਕਾਰਜਕਾਲ ਦੀ, ਤੇ ਮੈਨੂੰ ਲੱਗਦਾ ਕਿ ਅਸਤੀਫੇ ਦੀ ਫੇਰ ਕੋਈ ਬੁੱਕਤ ਨਹੀਂ ਰਹਿ ਗਈ ਜਦੋਂ ਮਿਆਦ ਹੀ ਖਤਮ ਹੋ ਗਈ। ਇਸ ਕਰਕੇ ਬਾਕੀ ਇਹਦੇ ਪਿੱਛੇ ਜਿਹੜੇ ਬਿਆਨ ਆਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ, ਉਹ ਠੀਕ ਹੈ, sukhbir singh badal ਉਹਨਾਂ ਦੇ ਨਿੱਜੀ ਰੁਝੇਵੇਂ ਨੇ, ਉਹਨਾਂ ਦੇ ਲਈ ਜ਼ਰੂਰ sukhbir singh badal ਉਹਨਾਂ ਕੋਲੇ ਪੂਰਾ ਸਮਾਂ, ਉਹ ਇਹ ਮੰਨ ਕੇ ਚੱਲਣ ਕਿ ਮੈਂ ਅਸਤੀਫਾ ਦੇ ਦਿੱਤਾ ਤੇ ਮੈਂ ਆਪਣੇ ਨਿੱਜੀ ਕੰਮ ਨਿਬੇੜਾਂ, ਉਹ ਨਿਬੇੜਨ। ਪਰ ਜਿਹੜੀ ਹੁਣ ਗੱਲ 27 ਤਰੀਕ ਦੀ ਹੈ, ਹੁਣ 27 ਤਰੀਕ ਦੀ 27 ਤੋਂ ਬਾਅਦ ਜੀ, ਇਹਦੇ ਬਾਰੇ ਸੰਦੀਪ ਜੀ ਉਹਨਾਂ ਨੇ ਅਫੀਸ਼ੀਅਲ ਕਨਫਰਮੇਸ਼ਨ ਕਰਤੀ?
27 ਤੋਂ ਬਾਅਦ ਲਗਭਗ, ਮਤਲਬ ਜਦੋਂ ਸ਼ਹੀਦ ਜੋੜ ਮੇਲੇ ਮੁੱਕਦੇ ਆ ਤੇ ਫਿਰ। ਹਾਂ, ਉਹਨਾਂ ਨੇ ਬਿਆਨ 'ਚ ਹੀ ਇਹ ਗੱਲ ਕਹੀ ਸੀ ਵੀ ਅਸੀਂ ਵਰਕਿੰਗ ਕਮੇਟੀ ਦੀ ਇੱਕ ਮੀਟਿੰਗ ਜਿਹੜੀ ਆ ਉਹ ਸੱਦਾਂਗੇ 27 ਤੱਕ।
ਜੀ, ਹੁਣ 27 ਤੋਂ ਬਾਅਦ ਚਲੋ ਉਹ ਸ਼ਹੀਦ ਜੋੜ ਮੇਲ ਤੋਂ ਬਾਅਦ ਵਰਕਿੰਗ ਕਮੇਟੀ ਦੀ ਬੈਠਕ ਸੱਦਣਗੇ, ਪਰ ਉਹਨਾਂ ਨੂੰ 2 ਦਸੰਬਰ ਤੋਂ ਬਾਅਦ ਹੀ ਇਹ ਬੈਠਕ ਸੱਦ ਲੈਣੀ ਚਾਹੀਦੀ ਸੀ, ਕਿਉਂਕਿ ਅਗਰ ਅਕਾਲੀ ਦਲ 2 ਦਸੰਬਰ ਤੋਂ ਫੌਰਨ ਬਾਅਦ ਜਦੋਂ sukhbir singh badal ਹੋਣਾਂ ਤੇ ਹਮਲਾ ਹੋਇਆ, ਉਸ ਤੋਂ ਬਾਅਦ ਜਿਹੜੀ ਵਰਕਿੰਗ ਕਮੇਟੀ ਦੀ ਬੈਠਕ ਸੱਦੀ ਗਈ ਸੀ, ਉਸ ਤੋਂ ਤੁਰੰਤ ਬਾਅਦ ਜਿਹੜੀ ਕੋਰ ਕਮੇਟੀ ਦੀ ਬੈਠਕ ਸੱਦੀ ਗਈ ਸੀ, ਉਸ ਤੋਂ ਤੁਰੰਤ ਬਾਅਦ ਅਗਰ ਵਰਕਿੰਗ ਕਮੇਟੀ ਦੀ ਬੈਠਕ ਸੱਦ ਲਈ ਜਾਂਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਅਸਤੀਫੇ ਮਨਜ਼ੂਰ ਕਰ ਲਏ ਜਾਂਦੇ, ਮੈਨੂੰ ਲੱਗਦਾ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬਹੁਤ ਸੁੱਖ ਦਾ ਸਾਹ ਲੈਂਦੀ। ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਸ ਕਸੂਤੀ ਸਥਿਤੀ 'ਚ ਹੁਣ ਫਸੀ ਦਿਖਦੀ ਹੈ, ਇਹਦੇ ਵਿੱਚ ਨਾ ਫਸੀ ਦਿਖਦੀ ਔਰ ਲੋਕਾਂ 'ਚ ਅਕਾਲੀ ਦਲ ਦੀ ਇਸ ਲੀਡਰਸ਼ਿਪ ਦੇ ਪ੍ਰਤੀ ਇੱਕ ਵੱਡਾ ਆਦਰ ਭਾਵ ਹੋਰ ਆ ਜਾਣਾ ਸੀ। ਹਾਲਾਂਕਿ sukhbir singh badal ਨੇ ਜਿਸ ਤਰੀਕੇ ਨਾਲ ਜਦੋਂ ਸਜ਼ਾ ਲੱਗ ਰਹੀ ਸੀ 2 ਦਸੰਬਰ ਨੂੰ, sukhbir singh badal ਅਸੀਂ ਦੇਖੇ ਬਿਲਕੁਲ ਹੱਥ ਜੋੜ ਕੇ ਬੈਠੇ ਰਹੇ, ਉਹਨਾਂ ਨੇ ਕਿਸੇ ਤਰ੍ਹਾਂ ਦੀ ਫਾਲਤੂ ਗੱਲ ਨਹੀਂ ਕੀਤੀ। ਮੈਂ ਕਹੂੰਗਾ ਔਰ sukhbir singh badal ਹੋਣਾ ਦਾ ਸਜ਼ਾ ਭੁਗਤਣ ਦਾ ਵੀ ਜਿਹੜਾ ਉਹਨਾਂ ਦਾ ਪੂਰੀ ਪ੍ਰਕਿਰਿਆ ਸੀ, ਉਹਦੇ ਉੱਪਰ ਵੀ ਲੋਕਾਂ ਨੇ ਸੰਤੁਸ਼ਟੀ ਪ੍ਰਗਟ ਕੀਤੀ ਹੈ।
ਹਾਂ, ਉਹਨਾਂ ਦਾ ਅਜੇ ਤੱਕ ਵੀ ਕੋਈ ਬਿਆਨ ਨਹੀਂ ਆਇਆ ਇਹ। ਹਾਂ,
ਹਾਲਾਂਕਿ sukhbir singh badal ਦੇ ਉੱਪਰ ਕਿਸੇ ਤਰ੍ਹਾਂ ਦਾ ਵਿਵਾਦ ਨਹੀਂ ਆਇਆ, ਪਰ ਜਿਹੜੇ ਫੈਸਲੇ ਹੋ ਰਹੇ ਨੇ ਉਹਨਾਂ ਫੈਸਲਿਆਂ ਪਿੱਛੇ ਮੰਨਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ sukhbir singh badal ਦੇ ਜਿਹੜੇ ਹਮਾਇਤੀ ਲੀਡਰ ਹੈ ਉਹਨਾਂ ਦੀ ਵੀ ਭੂਮਿਕਾ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਭੂਮਿਕਾ ਹੈ। ਹੁਣ ਸ਼੍ਰੋਮਣੀ ਅਕਾਲੀ ਦਲ 'ਚ ਪ੍ਰਧਾਨ ਹੈ ਨਹੀਂ ਤੇ ਕਿਹਦੀ ਭੂਮਿਕਾ ਹੈ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਦੱਸ ਸਕਦਾ ਹੈ, ਜਾਂ ਇਹ ਵੀ ਹੋ ਸਕਦਾ ਸ਼੍ਰੋਮਣੀ ਅਕਾਲੀ ਦਲ ਦੀ ਭੂਮਿਕਾ ਨਾ ਹੋਵੇ, ਇਹ ਸਾਰਾ ਕੁਝ ਰੱਬੀ ਸਬੱਬੀ ਹੋ ਰਿਹਾ ਹੋਵੇ, ਪਰ ਗੁੱਟਬਾਜ਼ੀ ਤਾਂ ਨਜ਼ਰ ਆਉਂਦੀ ਹੈ, ਆਪਸ ਇਕੱਠੇ ਹੋਈ ਲੀਡਰਸ਼ਿਪ ਨਜ਼ਰ ਨਹੀਂ ਆਉਂਦੀ।
ਪਰ ਡੱਲਾ ਸਾਹਿਬ ਇੰਨੀ ਵੱਡੀ ਸਿਆਸੀ ਪਾਰਟੀ ਹੈ, ਰਾਜ ਕੀਤਾ, ਕਮਾਲ ਦੀ ਗੱਲ ਹੈ ਵੈਸੇ।
ਮੈਂ ਉਹੀ ਕਹਿੰਦਾ ਨਾ, ਅਗਰ ਤਾਂ 7 ਮੈਂਬਰੀ ਕਮੇਟੀ ਨੂੰ ਮਾਨਤਾ ਮਿਲ ਚੁੱਕੀ ਹੁੰਦੀ, ਅਗਰ 7 ਮੈਂਬਰੀ ਕਮੇਟੀ ਤੇ ਕੋਈ ਚਿੰਤਾ ਹੈ, ਉਸ ਮਾਮਲੇ ਦੇ ਵਿੱਚ ਕੋਈ ਕਾਨੂੰਨੀ ਰਾਏ SGPC ਪ੍ਰਧਾਨ ਦੇ ਜ਼ਰੀਏ ਜਥੇਦਾਰ ਸਾਹਿਬਾਨਾਂ ਨੂੰ ਸੌਂਪੀ ਹੁੰਦੀ ਤੇ ਉਹ ਗੱਲ ਬਾਹਰ ਕੱਢ ਦਿੰਦੇ ਹੁਣ ਤੱਕ। ਅਗਰ ਸ਼੍ਰੋਮਣੀ ਅਕਾਲੀ ਦਲ ਨੇ ਇਹ ਗੱਲ ਪਬਲਿਕ ਕੀਤੀ ਹੁੰਦੀ ਕਿ 7 ਮੈਂਬਰੀ ਕਮੇਟੀ ਪਿੱਛੇ ਇਹ ਕਾਨੂੰਨੀ ਅੜਚਣਾ ਸਾਨੂੰ ਆ ਸਕਦੀਆਂ ਨੇ ਇਲੈਕਸ਼ਨ ਕਮਿਸ਼ਨ ਅੱਗੇ ਭਵਿੱਖ 'ਚ, ਤੇ ਉਹ ਚਿੱਠੀ ਮੀਡੀਆ ਨੂੰ ਵੀ ਜਾਰੀ ਕਰ ਦਿਓ ਤਾਂ ਕਿ ਮੀਡੀਆ ਵੀ ਉਸ ਗੱਲ ਨੂੰ ਡਿਬੇਟ ਕਰੇ ਕਿ ਹਾਂ, ਇਸ ਕਰਕੇ 7 ਮੈਂਬਰੀ ਕਮੇਟੀ ਦੀ ਮੀਟਿੰਗ ਨਹੀਂ ਹੋ ਰਹੀ ਕਿਉਂਕਿ ਸੱਚਮੁੱਚ ਹੀ ਇਹ ਕਾਨੂੰਨੀ ਵਿਸ਼ਾ ਬਣ ਸਕਦਾ ਜਾਂ ਤਕਨੀਕੀ ਵਿਸ਼ਾ ਬਣ ਸਕਦਾ ਚੋਣ ਕਮਿਸ਼ਨ ਦੇ ਅੱਗੇ। ਉਹ ਕੋਈ ਚਿੱਠੀ ਵੀ ਸਾਰਵਜਨਿਕ ਨਹੀਂ ਕੀਤੀ ਗਈ। ਇਹੀ ਨਹੀਂ ਪਤਾ ਕਿ ਜਥੇਦਾਰ ਸਾਹਿਬ ਨੂੰ ਔਰ SGPC ਨੂੰ ਅਕਾਲੀ ਦਲ ਨੇ ਇਹ ਕੋਈ ਚਿੱਠੀ ਸੌਂਪੀ ਹੈ ਜਾਂ ਨਹੀਂ, ਕੋਈ ਇਤਰਾਜ਼ ਸੌਂਪਿਆ 7 ਮੈਂਬਰੀ ਕਮੇਟੀ ਤੇ ਜਾਂ ਨਹੀਂ। ਜਿਹੜੀ ਰਹੱਸਮਈ ਚੁੱਪੀ ਹੁੰਦੀ ਹੈ ਨਾ ਜੀ ਸੰਦੀਪ ਜੀ, ਉਹ ਸਭ ਤੋਂ ਜ਼ਿਆਦਾ ਚਿੰਤਾਜਨਕ ਹੁੰਦੀ ਹੈ। ਔਰ 7 ਮੈਂਬਰੀ ਕਮੇਟੀ ਤੇ ਰਹੱਸਮਈ ਚੁੱਪੀ ਹੈ, ਵਰਕਿੰਗ ਕਮੇਟੀ ਤੇ ਰਹੱਸਮਈ ਚੁੱਪੀ ਹੈ, ਅਸਤੀਫੇ ਮਨਜ਼ੂਰ ਕਰਨੇ ਸੀ ਜਾਂ ਨਹੀਂ ਕਰਨੇ ਸੀ ਰਹੱਸਮਈ ਚੁੱਪੀ ਹੈ। ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਸਾਰੀਆਂ ਕਰਕੇ ਕਿਤੇ ਨਾ ਕਿਤੇ ਸਵਾਲ ਅਕਾਲੀ ਦਲ ਦੀ ਲੀਡਰਸ਼ਿਪ ਵੱਲ ਜਾ ਰਹੇ ਨੇ, ਭਾਵੇਂ ਉਹਨਾਂ ਦਾ ਕਸੂਰ ਹੋਵੇ ਹੀ ਨਾ।
ਇਹ ਵੀ ਗੱਲ ਕਈ ਵਾਰ ਹੁੰਦੀ ਹੈ, ਅੱਜ ਦੇ ਸਮੇਂ ਦੇ ਵਿੱਚ ਜਦੋਂ ਤੁਸੀਂ ਹਰ ਗੱਲ ਮੀਡੀਆ 'ਚ ਦੱਸਦੇ ਹੋ, ਹਰ ਬਿਆਨ ਮੀਡੀਆ 'ਚ ਜਾਰੀ ਕੀਤਾ ਜਾਂਦਾ ਹੈ, ਤੇ ਫਿਰ ਉਹ ਗੱਲਾਂ ਜਿਨ੍ਹਾਂ ਤੇ ਸਵਾਲ ਖੜ੍ਹੇ ਹੁੰਦੇ ਨੇ, ਉਹ ਸਵਾਲ ਖੜ੍ਹੇ ਨਾ ਹੋਣ ਜਾਂ ਅਗਰ ਉਹ ਸਵਾਲ ਗਲਤ ਖੜ੍ਹੇ ਹੋ ਰਹੇ ਨੇ, ਉਹ ਸਵਾਲ ਖਤਮ ਹੋਣ, ਆਪਣੇ ਵੱਲੋਂ ਸਪਸ਼ਟੀਕਰਨ ਔਰ ਸਪਸ਼ਟਤਾ ਦੇਣੀ ਬੜੀ ਲਾਜ਼ਮੀ ਹੈ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਹੀਂ ਕੀਤੀ ਜਾ ਰਹੀ।
ਬਿਲਕੁਲ।
ਇਹਦਾ ਦੇਣਾ ਬਹੁਤ ਜ਼ਰੂਰੀ ਹੈ। ਔਰ ਇੱਕ ਹੋਰ ਬੜੀ ਮਹੱਤਵਪੂਰਨ ਗੱਲ, ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਨਹੀਂ ਦਿੱਤਾ ਅਫੀਸ਼ੀਅਲ ਤੌਰ ਤੇ, ਅਧਿਕਾਰਿਕ ਤੌਰ ਤੇ।
ਜੀ।
ਹਰਜਿੰਦਰ ਸਿੰਘ ਧਾਮੀ ਹੋਣਾਂ ਨੇ, SGPC ਦੇ ਪ੍ਰਧਾਨ ਨੇ ਜਿਹੜੀ ਸ਼ਬਦਾਵਲੀ ਵਰਤੀ, ਉਹਦੇ ਉੱਪਰ ਵੀ ਅਕਾਲੀ ਦਲ ਵੱਲੋਂ ਕਿਸੇ ਤਰ੍ਹਾਂ ਦਾ ਅਫੀਸ਼ੀਅਲ ਪ੍ਰਤੀਕਰਮ ਨਹੀਂ ਆਇਆ ਔਰ ਨਾ ਹੀ ਕੋਈ ਮੀਟਿੰਗ ਕਰਕੇ ਉਹ ਮਾਮਲਾ ਹਜੇ ਤੱਕ ਵਿਚਾਰਿਆ ਗਿਆ। ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ। ਹਾਲਾਂਕਿ ਦੋਵੇਂ ਜਥੇਬੰਦੀਆਂ ਵੱਖਰੀਆਂ ਨੇ, ਪਰ ਫਿਰ ਵੀ ਦੋਵੇਂ ਜਥੇਬੰਦੀਆਂ ਪੰਥ ਦੀਆਂ ਨੁਮਾਇੰਦਾ ਨੇ ਔਰ ਦੋਵੇਂ ਜਥੇਬੰਦੀਆਂ ਦੇ ਵਿੱਚ ਵੱਡੀ ਭੂਮਿਕਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ।
ਬਿਲਕੁਲ। ਬਿਲਕੁਲ।
ਇਸ ਕਰਕੇ ਇਹ ਮਾਮਲਾ ਧਰਮ ਨਾਲ ਵੀ ਜੁੜਿਆ ਹੈ, ਪੰਥ ਨਾਲ ਵੀ ਜੁੜਿਆ ਹੈ ਔਰ ਜਿਹੜੇ ਵੀ ਇਹ ਮਾਮਲੇ ਨੇ, ਜਦ ਤੱਕ ਇਹ ਮਾਮਲੇ ਇਸ ਤਰ੍ਹਾਂ ਨਾਲ ਨਹੀਂ ਨਿਬੇੜੇ ਜਾਂਦੇ
ਇਹ ਕਲੈਰਿਟੀ ਦੇ ਨਾਲ ਨਿਬੇੜੇ ਜਾਣੇ ਚਾਹੀਦੇ ਆ, ਬਿਲਕੁਲ।
ਕਿ ਲੋਕਾਂ 'ਚ ਸੁਨੇਹਾ ਜਾਵੇ ਕਿ ਸੱਚਮੁੱਚ ਇਨਸਾਫ ਹੋਇਆ।
ਬਿਲਕੁਲ।
ਹੁਣ ਸੁਨੇਹਾ ਇਹ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ, ਹਾਂ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਇਨਸਾਫ ਨਹੀਂ ਹੋ ਰਿਹਾ, ਇਹ ਵੀ ਸੁਨੇਹਾ ਜਾ ਰਿਹਾ।
ਕਿਉਂਕਿ ਸਥਿਤੀ ਕਲੀਅਰ ਨਹੀਂ ਹੋ ਰਹੀ, ਬਿਲਕੁਲ।
ਇਸ ਸੁਨੇਹੇ ਤੋਂ ਵੀ SGPC ਨੂੰ ਬਚਣ ਦੀ ਲੋੜ ਹੈ।
ਜੀ ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ ਔਰ ਖਬਰਾਂ ਦੇ ਉੱਤੇ ਤੁਸੀਂ ਜਿਹੜਾ ਕੱਪੜ ਛਾਣ ਕਰਦੇ ਹੋ, ਜਿਹੜੀ ਪੜਤਾਲ ਕਰਦੇ ਹੋ, ਦਰਸ਼ਕ ਉਸ ਨੂੰ ਪਸੰਦ ਕਰਦੇ ਆ। ਤੁਸੀਂ ਆਪਣੇ ਇਸ ਜਿਹੜਾ ਜਰਨਲਿਜ਼ਮ ਦਾ ਤਜਰਬਾ, ਉਸ ਮੁਤਾਬਕ ਸਾਰੀਆਂ ਜਿਹੜੀਆਂ ਗੱਲਾਂ ਉਹ ਅੱਗੇ ਰੱਖਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਔਰ ਕੋਈ ਵੀ ਧਿਰ, ਭਾਵੇਂ ਸ਼੍ਰੋਮਣੀ ਅਕਾਲੀ ਦਲ, ਭਾਵੇਂ SGPC, ਤੁਸੀਂ ਕਿਸੇ ਵੀ ਗੱਲ ਤੋਂ ਅਸਹਿਮਤ ਹੋ ਤਾਂ ਤੁਹਾਡੀ ਅਸਹਿਮਤੀ ਦਾ ਸਵਾਗਤ ਹੈ। ਤੁਸੀਂ ਆਪਣਾ ਵਿਚਾਰ, ਆਪਣੀ ਗੱਲ ਸਾਡੇ ਤੱਕ ਪਹੁੰਚਾ ਸਕਦੇ ਹੋ। ਅਸੀਂ ਤੁਹਾਡਾ ਵਿਚਾਰ, ਤੁਹਾਡੀ ਗੱਲ, ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।